ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ, ਜਿਸ ਖਬਰ ਦਾ ਸੀ ਇੰਤਜ਼ਾਰ ਉਹ ਆ ਗਈ ਹੈ। ਹੁਣ ਇੰਨੇ ਰੁਪਇਆਂ 'ਚ ਪਾਰ ਹੋ ਜਾਇਆ ਕਰੇਗਾ ਟੋਲ ਪਲਾਜ਼ਾ। ਨਵੀਂ ਖਬਰ ਸਾਹਮਣੇ ਆ ਰਹੀ ਹੈ। ਮਹਿਲਾ ਮੰਡਲ ਪ੍ਰਧਾਨ ਮੰਤਰੀ ਜ਼ਿਲ੍ਹਾ ਸ਼ਿਕਾਇਤ ਨਿਵਾਰਨ ਕਮੇਟੀ ਦੇ ਮੈਂਬਰ ਹਰਿਆਣਾ ਸਰਕਾਰ ਗੀਤਾ ਸ਼ਰਮਾ ਨੇ ਕੇਂਦਰ ਸਰਕਾਰ ਵੱਲੋਂ ਪੰਦਰਾਂ ਅਗਸਤ ਤੋਂ ਸ਼ੁਰੂ ਕੀਤੀ ਜਾ ਰਹੀ ਤਿੰਨ ਹਜ਼ਾਰ ਦੀ ਵਿਸ਼ੇਸ਼ ਫਾਸਟੈਗ ਯੋਜਨਾ ਦਾ ਸਵਾਗਤ ਕੀਤਾ ਅਤੇ ਇਸ ਯੋਜਨਾ ਦੇ ਤਹਿਤ ਡਰਾਈਵਰ ਸਿਰਫ ਤਿੰਨ ਹਜ਼ਾਰ ਦੀ ਸਾਲਾਨਾ ਫੀਸ ਅਦਾ ਕਰਕੇ ਪੂਰੇ ਸਾਲ 'ਚ ਦੋ ਸੌ ਟੋਲ ਪਲਾਜ਼ਾ ਪਾਰ ਕਰ ਸਕਣਗੇ, ਉਹ ਵੀ ਹਰ ਵਾਰ ਭੁਗਤਾਨ ਕੀਤੇ ਬਿਨਾਂ। ਗੀਤਾ ਸ਼ਰਮਾ ਨੇ ਕਹਿਣਾ ਹੈ ਕਿ ਇਹ ਯੋਜਨਾ ਦੇ ਖਾਸ ਕਰਕੇ ਰੋਜ਼ਾਨਾ ਲੰਮੀ ਦੂਰੀ ਦੀ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ, ਵਪਾਰ ਵਾਹਨ ਅਤੇ ਟਰਾਂਸਪੋਰਟ ਟਰਾਂਸਪੋਰਟਰਾਂ ਲਈ ਵੱਡੀ ਰਾਹਤ ਦਿੱਤੀ ਗਈ ਹੈ। ਇਸ ਨਾਲ ਸਮਾਂ ਬਚੇਗਾ, ਟੋਲ ਪਲਾਜ਼ਿਆਂ 'ਤੇ ਲੰਮੀਆਂ ਕਤਾਰਾਂ ਤੋਂ ਮੁਕਤੀ ਮਿਲੇਗੀ ਅਤੇ ਯੋਜਨਾ ਹੋਰ ਵੀ ਸੁਵਿਧਾਜਨਕ ਹੋਵੇਗੀ। ਇਸ ਨਾਲ ਯਾਤਰਾ 'ਚ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ। ਟੋਲ ਪਲਾਜ਼ਾ ਦੀ ਵੱਡੀ ਨਿਊਜ਼ ਸਾਹਮਣੇ ਆ ਰਹੀ ਹੈ। National Highway Authority of India ਵੱਲੋਂ ਲਾਗੂ ਕੀਤੀ ਜਾਣ ਵਾਲੀ ਇਹ ਯੋਜਨਾ ਡਿਜੀਟਲ ਇੰਡੀਆ ਤੇ ਸਮਾਰਟ ਟਰਾਂਸਪੋਰਟ ਸਿਸਟਮ ਵੱਲ ਇੱਕ ਮਹੱਤਵਪੂਰਨ ਕਦਮ ਹੋਵੇਗਾ ਅਤੇ ਹੁਣ ਲੋਕ ਸਿਰਫ ਇੱਕ ਵਾਰ 'ਚ ਹੀ ਇੱਕ ਨਿਸ਼ਚਿਤ ਫੀਸ ਅਦਾ ਕਰਕੇ ਪੂਰਾ ਸਾਲ ਲਈ ਟੋਲ ਦੀ ਪਰੇਸ਼ਾਨੀ ਨੂੰ ਖਤਮ ਕਰ ਸਕਣਗੇ। ਗੀਤਾ ਸ਼ਰਮਾ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਸਹੂਲਤ ਦਾ ਪੂਰਾ ਲਾਭ ਉਠਾਉਣ ਅਤੇ ਆਪਣਾ ਫਾਸਟੈਗ ਸਮੇਂ ਸਿਰ ਅਪਡੇਟ ਕਰਵਾਉਣ ਤਾਂ ਜੋ ਯਾਤਰਾ 'ਚ ਕੋਈ ਰੁਕਾਵਟ ਨਾ ਆ ਸਕੇ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।